कार्रवाई की तीन कल सवेरे सवा नौ बजे सानू एक इंफॉर्मेन मिली सी कंट्रोल रूम राइन कि लखन दे के पंडा पिंड है सुबानपुर से पैंता है इतने दो बंदे तीन बंदे बाइक से आए हैं और आके इन्होंने एक दुकान से पैसे गन पॉइंट पे खो करने की कोशिश की है और दुकान के बाहर ये दो राउंड फायर करके उतो फरार होए हैं ਸਾਡੀ ਸੁਬਾਨਪੁਰ ਦੀ ਟੀਮ ਐਸ ਐਚਓ ਸਾਹਿਬ ਔਰ ਡੀਐਸਪੀ ਸਾਹਿਬ ਉਥੇ ਮੌਕੇ ਤੇ ਕਿਸੇ ਔਰ ਮੌਕੇ ਕੋ ਦੇਖਣ ਰਸਤੇ ਦੇ ਵਿੱਚ ਸੀ ਜ ਜਦਾਂ ਇਹ ਜਦੋਂ ਇਹਨਾਂ ਨੂੰ ਇਨਫੋਰਮੇਸ਼ਨ ਮਿਲੀ ਹੈ ਉਦੋਂ ਹੀ ਇਹਨਾਂ ਨੇ ਆਪਣੀ ਗੱਡੀ ਉਹਨਾਂ ਦੇ ਪਿੱਛੇ ਲਾ ਲਈ ਔਰ ਬਕਾਇਦਾ ਬੜੀ ਮਿਹਨਤ ਔਰ ਬੜੀ ਦਲੇਰੀ ਨਾਲ ਇਹਨਾਂ ਨੇ ਹੌਟ ਚੇਸ ਕਰਕੇ ਉਹ ਤਿੰਨੋਂ ਬੰਦੇ ਰਾਉਂਡ ਅਪ ਕੀਤੇ ਮੌਕੇ ਤੇ ਹੈਨਾ ਉਹ ਬੰਦੋ ਨੇ ਗੱਡੀ ਇਹਨਾਂ ਦੀ ਗੱਡੀ ਵਿੱਚ ਮਾਰੀ ਬਾਈਕ ਹੈਨਾ ਜਿਸ ਕਰਕੇ ਉਹਨਾਂ ਨੂੰ ਥੋੜੀ ਬਹੁਤਾਂ ਛੋਟੇ ਵੀ ਲੱਗੇ ਹਨ ਔਰ ਅਸੀਂ ਤਿੰਨੋਂ ਬੰਦਿਆਂ ਨੂੰ ਰੌਂਡ ਅਪ ਕੀਤਾ ਹੈ ਇਹ ਇੱਕ ਛਿੱਤ ਦੇ ਵਿੱਚ ਸੀ ਨਾ ਬਾਈਕ ਇਹ ਇਹ ਤਿੰਨੋਂ ਦੋਸ਼ੀ ਬਾਈਕ ਤੇ ਸੀ ਪਲਸਰ ਬਾਈਕ ਇਹਨਾਂ ਦੇ ਕੋਲ ਬਰਾਮਦ ਕੀਤਾ ਸੀ ਜਦ ਇਹਨਾਂ ਨੂੰ ਅਸੀਂ ਰੌਂਡ ਅਪ ਕੀਤਾ ਹੈ ਰੌਂਡ ਅਪ ਕਰਨ ਤੋਂ ਬਾਅਦ ਇਹਨਾਂ ਦੇ ਅਸੀਂ ਦੋ ਵੈਪਨ ਰਿਕਵਰ ਕੀਤੇ ਹਨ ਇੱਕ 7.62 ਬੋਰ ਦਾ ਹੈ ਇੱਕ 7.65 ਬੋਰ ਐਮਐਮ ਦਾ ਹੈ 32 ਬੋਲ ਅਤੇ 30 ਬੋਲ ਦਾ ਵੈਪਨ ਬਰਾਮਦ ਕੀਤਾ ਹੈ ਨਾਲ ਅਸੀਂ 12 ਲਾਈ ਬਰਾਊਂਡ ਜਿਹੜੇ ਹਨ ਇਹਨਾਂ ਤੋਂ ਬਰਾਮਦ ਕੀਤੇ ਹਨ ਔਰ ਇਹ ਬੰਦੇ ਜਿਹੜੇ ਹਨ ਤਿੰਨ ਜਬ ਇਹਨਾਂ ਦੀ ਅਸੀਂ ਆਈਡੈਂਟੀਟੀ ਪਤਾ ਕੀਤੀ ਤਾਂ ਇਹਨਾਂ ਦਾ ਨਾਮ ਇੱਕ ਦੀਪਕ ਦੂਜਾ ਬੰਦਾ ਪਰਮਜੀਤ ਸੱਮਾ ਤੀਜਾ ਬੰਦਾ ਦਲਜੀ ਇਹ ਹਮਾਰੇ ਨਾ ਡਿਸਗ੍ਰੈਂਡਲ ਡਿਫਾਲਟਰਸ ਹੈ ਇਹਨਾਂ ਦੇ ਉੱਪਰ ਟੋਟਲ ਇਹ ਸੁਬਾਨਪੁਰ ਦਾ ਪਰਚਾ ਮਿਲਾ ਕੇ ਔਰ ਫਗਵਾੜਾ ਦੀ ਬਾਰਦਾਤ ਮਿਲਾ ਕੇ ਟੋਟਲ 26 ਵਾਰਦਾਤਾਂ ਇਹਨਾਂ ਨੇ ਆਪਾਂ ਕੀਤੀਆਂ। ਔਰ ਇਹ ਬੰਦੇ ਕੁਝ ਦਿਨਾਂ ਪਹਿਲੇ ਨਾ ਜਨਮਾਸ਼ਮੀ ਦੀ ਰਾਤ ਇੱਕ ਵਾਇਰਲ ਵੀਡੀਓ ਹੋਇਆ ਸੀ ਫਗਵਾੜੇ ਦੇ ਵਿੱਚ ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਤਿੰਨ ਬੰਦੇ ਜਿਨ੍ਹਾਂ ਨੇ ਮੂਹ ਬੰਦੇ ਹੋਏ ਸੀ ਹਰ ਗੋਬਿੰਦਨਗਰ ਦੇ ਵਿੱਚ ਆ ਕੇ ਮੈਡੀਕਲ ਸ਼ਾਪ ਤੇ ਗਨ ਪੁਆਇੰਟ ਤੇ ਦੁਕਾਨਦਾਰ ਤੋਂ ਮੈਡੀਕਲ ਸਟੋਰ ਵਾਲਿਆਂ ਤੋਂ ਪੈਸੇ ਲੁੱਟ ਕੇ ਲੈ ਗਏ ਸੀ। ਇਹ ਵਾਰਦਾਤ ਦੀ ਸਾਡੀ ਇਹ ਤੀਨੋਂ ਜਿਹੜੇ ਅਕਿਊਜ਼ ਨੇ ਇਹਨਾਂ ਨੇ ਕੀਤੀ ਸੀ। ਔਰ ਗਨ ਪੁਆਇੰਟ ਪਰ ਇਹਨਾਂ ਨੇ ਇਹ ਕਬੂਲਿਆ ਹੈ ਕਿ ਇਹ ਵਾਰਦਾਤ ਇਹਨਾਂ ਨੇ ਅਣਜਾਣ ਦਿੱਤੀ ਸੀ ਮੈਂ ਜੇ ਆਪਾਂ ਗੱਲ ਕਰੀਏ ਜਿਵੇਂ ਕਿ ਸਮਾਜ ਵਿੱਚ ਜਿਹੜੀ ਅੱਜ ਜੂਰ ਤੇ ਇੱਧਰ ਜਿਹੜੇ ਕਮਰੇ ਦੇ ਵਿੱਚ ਜਾਰਾ ਇਨਵੋਲਵਮੈਂਟ ਹੁੰਦੀ ਹੈ ਕਿ ਇਹ ਸ਼ਾਰਟਕਟ ਰਸਤੇ ਜਿਆਦਾ ਅਪਣਾਉਂਦੇ ਕਿ ਲੁੱਟੋ ਜਾਂ ਇੱਧਰ ਹੀ ਵਾਰਦਾਤ ਨੂੰ ਅੰਜਾਮ ਦੇ ਕੇ ਕਿਦਨ ਕਿਤੇ ਲੱਗਦਾ ਨਹੀਂ ਕਿ ਸਮਾਜ ਦੇ ਵਿੱਚ ਸੁਧਾਰ ਮੰਦੀ ਲੋੜ ਹੈਗੀ ਜਿਹੜੀ ਵਾਰਦਾਤ ਦੀ ਗੱਲ ਹੈ ਇਦਾਂ ਦੀ ਵਾਰਦਾਤ ਦੇ ਤੁਸੀਂ ਅਗਰ ਦੇਖੋਗੇ ਰਿਕਾਰਡ ਉਹੀ ਬੰਦੇ ਕਰਦੇ ਨੇ ਜਿਹੜੇ ਬੇਲ ਤੇ ਵਾਪਸ ਆਂਦੇ ਨੇ ਉਕੇ ਉਹਨਾਂ ਦੀ ਨੀਅਤ ਉਹ ਪਿੱਤਰ ਦੋਨੋਂ ਹੀ ਨਹੀਂ ਬਦਲਦੀ ਹੈ ਚੋਰੀ ਔਰ ਕ੍ਰਾਈਮ ਜਿਹੜਾ ਹੈ that is a source of income ਉਹ ਉਹਨਾਂ ਦੇ ਵਾਸਤੇ ਸੋਰਸ ਆਫ ਇਨਕਮ ਹੈ ਤੋ ਅਸੀਂ ਇਹ ਤੁਸੀਂ ਦੇਖ ਸਕਦੇ ਹੋ ਇਹਨਾਂ ਇਹ ਬੰਦੇ ਪਿੱਛੇ ਤੀਨੋਂ ਮਿਲ ਗਏ ਇਹਨਾਂ ਨੇ 26 ਇਹਨਾਂ ਦੇ ਉੱਪਰ ਪਰਚੇ ਦਰਜ ਹੈ 26 ਪਰਚੇ ਦਰਜ ਹੈ ਇਹ ਟ੍ਰੇਨਡ ਹੈ ਵੈਪਨ ਸੇ ਬਿਲਕੁਲ ਵਾਰਦਾਰ ਫਿਰ ਇਸ ਕਰਕੇ ਅਸੀਂ ਇਧਾਂ ਦੇ ਬੰਦੇ ਨਾ ਅਸੀਂ ਇਹਨਾਂ ਦਾ ਪ੍ਰੋਪਰ ਤੁਸੀਂ ਦੇਖ ਸਕਦੇ ਹੋ ਕਿ ਨਾ ਇਹਨਾਂ ਨੂੰ ਰਾਉਂਡ ਅਪ ਕਰਕੇ ਅਸੀਂ ਬਾਰ-ਬਾਰੀ ਚੈੱਕ ਕਰਦੇ ਹਾਂ ਵੇਡ ਆਊਟ ਹੁਣ ਵੀ ਅਸੀਂ ਜਦ ਕੱਲ ਇਹਨਾਂ ਦੀ شناخت ਕੀਤੀ ਹੈ ਤਾਂ ਸਾਨੂੰ ਪਤਾ ਲੱਗਾ ਇਹ ਪਹਿਲੇ ਵੀ ਵਾਰ-ਵਾਰ ਕਰ ਚੁੱਕੇ ਹਨ ਔਰ ਖਾਲੀ ਕਪੂਰਥਲੇ ਨਹੀਂ ਇਹਨਾਂ ਦੇ ਉੱਪਰ ਪਰਚੇ ਰਾਮਾ ਮੰਡੀ ਬਾਰਾਦਰੀ ਐਨਡੀਪੀਐਸ ਕੇ ਪਰਚੇ ਦਰਜ ਹੈ ਕਮਿਸ਼ਨਰ ਰੇਟ ਦੇ ਵਿੱਚ ਰਹਿਣ ਵਾਲੇ ਇਹ ਮਕਸੂਦਾ ਕੇ ਹਨ ਜਲੰਧਰ ਉਰੂਲਾ ਇਹਨਾਂ ਨੇ ਵਾਰ-ਵਾਰਤ ਕੀਤੀ ਹੈ ਫਗਵਾੜੇ ਕੀਤੀ ਹੈ ਕਪੂਰਥਲਾ ਤਾਂ ਪੂਰੇ ਕੇ ਪੂਰੇ ਤੁਸੀਂ ਦੇਖ ਸਕਦੇ ਹੋ ਰੇਂਜ ਪਲੱਸ ਕਮਿਸ਼ਨਰ ਰੇਟ ਔਰ ਹੁਸ਼ਿਆਰਪੁਰ ਤਾਂਡਾ ਵੀ ਇਹ ਐਕਟਿਵ ਰਹੇ ਇਹਨਾਂ ਨੇ ਪਿੱਛੇ ਬਹੁਤ ਵਾਰ ਵਾਰਦਾਤੇ ਕੀਤੀ ਹੋਈ ਹੈ। ਤੋਂ ਇਹਦਾ ਦੇ ਬੰਦਿਆਂ ਨੂੰ ਅਸੀਂ ਰਾਉਂਡ ਅਪ ਜ਼ਰੂਰ ਕਰਦੇ ਹਾਂ ਤਾਂ ਕਿ ਨਾ ਕੋਈ ਇਨ ਸਿਕਿਉਰਿਟੀ ਨਾ ਆਵੇ ਲੋਕਾਂ ਦੇ ਵਿੱਚ ਕਿ ਇਹਦਾ ਦੀ ਵਾਰਦਾਤ ਕਰਕੇ ਬੰਦਾ ਫਰਾਰ ਹੋ ਜਾਂਦਾ ਹੈ। ਜਿਵੇਂ ਮੈਂ ਜੇ ਗੱਲ ਕਰੀਏ ਵੈਪਨ ਦੀ ਗੱਲ ਕਰੀਏ ਮੈਂ ਨਾ ਵੈਪਨ ਕਿੱਥੋਂ ਮੈਡਮ ਹੁਣ ਅਸੀਂ ਇਹਨਾਂ ਨੂੰ ਰਿਮਾਂਡ ਤੇ ਲਿਆ ਹੋਇਆ ਹੈ। ਹੁਣ ਹੁਣ ਅਸੀਂ ਪੁੱਛਕਿਛ ਕਰਾਂਗੇ ਕਿ ਕਿੱਥੋਂ ਇਹ ਵੈਪਨ ਇਲੀਗਲ ਇਹਨਾਂ ਨੂੰ ਪੂਰ ਮੋਈਆ ਹੋ ਗਏ। ਤੋਂ ਉਹ ਅਸੀਂ ਪੁੱਛਕਿਛ ਕਰਕੇ ਜਦੋਂ ਵੀ ਕੋਈ ਸਾਨੂੰ ਸਫਲਤਾ ਮਿਲੇਗੀ ਤੁਹਾਡੇ ਨਾਲ ਵਾਪਸ ਸਾਂਝਾ ਕਰਾਂਗੇ। ये हूं तक असि ये तस्दीक नहीं कर पाए कि ये नशे आदि है कि नहीं बस यस इन देर एन डी पी एस के पर्चे पिछे दर्ज हैं तो ये आदि तो हूं अभी देखते हैं नशा बेचे बेचने के पर्चे जरूर हमारे पर नहीं ऐं चौबीस तेईस हर साल परचे दर्ज है ਤੋ ਕਈ ਵਾਰੀ ਹੁਣਾ ਨਾ ਇਹਨਾਂ ਦੇ ਉੱਪਰ ਸੈਕਸ਼ਨ ਲੰਘਦੇ ਨੇ ਇਹ ਬੰਦੇ ਜੇਲ੍ਹ ਜਾਂਦੇ ਨੇ ਵਾਪਸ ਇਹ ਬਿਲ ਤੇ ਆ ਜਾਂਦੇ ਨੇ ਮਤਲਬ ਇਹਨਾਂ ਤੋਂ ਇਲਾਵਾ ਹੋਰ ਵੀ ਕੋਈ ਇਹਨਾਂ ਦਾ ਗੈਂਗ ਹੈ ਕੋਈ ਵੱਡਾ ਹੋ ਸਕਦਾ ਨਿਕਲ ਸੋ ਕੋਈ ਉਹ ਹੁਣ ਜਿਹੜਾ ਹੁਣ ਤੱਕ ਅਸੀਂ ਪੁੱਛਗਿੱਛ ਕੀਤੀ ਹੈ ਹਲੇ ਤੋ ਇਹ ਤਿੰਨ ਹੀ ਹੈ ਜਿਹੜੇ ਮਿਲ ਗਏ ਤੀਨੋਂ ਵਾਰਦਾਤ ਕਰਦੇ ਹਨ ਚੱਡੀ ਕਹਿਣ ਤੋਂ ਮਤਲਬ ਕਿ ਕਿਤੇ ਨੇ ਜਿਹੜੇ ਕਿ ਪਹਿਲੇ ਕ੍ਰਿਮੀਨਲ ਬੰਦੇ ਹੈਗੇ ਉਹੀ ਅਨੁਮਾਨ ਹੈ ਕਿ ਕੋਈ ਕੋਈ ਦੁਬਾਰਾ ਵਾਰਦਾਤਾਂ ਕਰਦੇ ਇਸ ਕਰਕੇ ਕੰਟੀਨਿਊਸਲੀ ਅਸੀਂ ਮੋਹਿੰਮ ਚਲਾਉਂਦੇ ਹਾਂ ਕਿ ਜਿੱਥੇ ਅਸੀਂ ਬੇਲਡ ਆਊਟ ਸਨੈਚਰ ਸੋਅਰ ਔਰ ਰੋਬਰ ਉਹਨਾਂ ਨੂੰ ਅਸੀਂ ਚੈੱਕ ਕਰਦੇ ਹਾਂ ਔਰ ਪਿੱਛੇ ਵੀ ਕਪੂਰ ਤਲੇ ਦੇ ਵਿੱਚ ਅਸੀਂ ਕੰਟੀਨਿਊਸਲੀ ਰਾਉਂਡ ਅਪ ਕਰ ਰਹੇ ਹਾਂ ਕਿਉਂਕਿ ਪਿੱਛੇ ਸਾਡੇ ਨੋਟਿਸ ਦੇ ਵਿੱਚ ਆਇਆ ਤਾਂ ਕਿ ਕੁਝ ਇੱਕ ਏਰੀਆ ਦੇ ਵਿੱਚ ਬਾਹਰੋਂ ਬੰਦੇ ਆ ਕੇ ਕ੍ਰਾਈਮ ਕਰ ਰਹੇ ᱛਾ ਤਾਂ ਅਸੀਂ ਹੁਣ ਮੋਹਿੰਮ ਚਲਾਈ ਹੋਈ ਹੈ ਜਿੱਦਾਂ ਕਿ ਮੈਂ ਤੁਹਾਨੂੰ ਦੱਸਣਾ ਹੈ ਕਿ ਫਗਵਾੜੇ ਦੇ ਵਿੱਚ ਵੀ ਕੱਲ ਅਸੀਂ 3 ਬੰਦੇ ਰਾਉਂਡ ਅਪ ਕੀਤੇ ਹਨ ਦੋ ਬੰਦੇ ਮਨਦੀਪ ਕੁਮਾਰ ਉਰਫ ਗੰਗਾ ਦੂਜਾ ਮੰਗਤਰਾਮ ਉਰਫ ਗੋਪੀ ਇਹਨਾਂ ਨੇ 2023 ਦੇ ਵਿੱਚ ਨਾ ਵਾਰਦਾਤ ਕੀਤੀ ਸੀ 스내ਚਿੰਗ ਦੀ ਇਹ ਐਕਟਿਵਾ ਸਨੇਚ ਕਰਕੇ ਲੈ ਗਏ ਸੀ ਇੱਕ ਬੰਦੇ ਤੋਂ ਉਹ ਇਹਨਾਂ ਨੂੰ ਅਸੀਂ ਪਰਸੋਂ ਰਾਤੀ ਇਹ ਦੁਬਾਰਾ ਕੋਈ ਵਾਰ ਦਾਤ ਅੰਜਾਮ ਤਨੇ ਰਾਤ ਨੂੰ ਆਏ ਤੇ ਸਾਡੀ ਪੈਟਰੋਲਿੰਗ ਪਾਰਟੀ ਨੇ ਇਹਨਾਂ ਨੂੰ ਰਾਉਂਡ ਅਪ ਕੀਤਾ ਹੋਇਆ ਹੈ। ਔਰ ਰਾਉਂਡ ਅਪ ਕਰਨ ਤੋਂ ਬਾਅਦ ਸਾਨੂੰ ਇਹ ਪਤਾ ਲੱਗਿਆ ਕਿ ਇਹਨਾਂ ਨੇ ਤਰੀ ਪੂਰੀ 10 ਜੋ ਗੱਡੀਆਂ ਐ ਉਹ ਕੋਈ ਐ। ਸੋ ਔਰ ਇਹਨਾਂ ਦੇ ਦੋ ਸਾਥੀ ਹੋਰ ਐ ਜਿਹੜੇ ਫਰਾਰ ਐ ਉਹਨਾਂ ਦੀ ਵੀ ਅਸੀਂ ਡੂੰਡ ਕਰ ਰਹੇ ਹਾਂ ਬਹੁਤ ਜਲਦੀ ਉਹ ਵੀ ਅਸੀਂ ਕਾਬੂ ਕਰ ਲਿਆ। ਗੱਡੀ ਰਿਕਵਰ ਹੋ ਗਈ। ਯੈਸ। ਇਹ ਮੈਡਮ ਜਿਹੜੇ ਜਿਨ੍ਹਾਂ ਦੀ ਚੋਰੀ ਹੋਇਆ ਬਾਹਨ ਉਹਨਾਂ ਨੂੰ ਹੈਂਡਓਵਰ ਅਸੀਂ ਉਹ ਇਹਨਾਂ ਨੂੰ ਹੁਣ ਤੋਂ ਦਿਸ ਇਜ਼ ਪਾਰਟ ਆਫ ਕੇਸ ਪ੍ਰੋਪਰਟੀ ਹੈ ਉਹਨਾਂ ਉਹਨਾਂ ਨੂੰ ਕੋਰਟ ਤੇ ਵਹੀਕਲ ਮਿਲ ਜਾਵੇ ਮੈਨੂੰ ਕਦੋਂ ਤੋਂ ਕਰ ਰਹੀ ਸੀ ਇਹ ਕੰਮ ਜਿਹੜਾ ਬਿੱਡੀਆਂ ਦੇ ਚ ਥੋੜੀਆਂ ਲੱਗਦੀ ਹੈ ਉਹ ਤੁਸੀਂ ਦੇਖ ਸਕਦੇ ਹੋ 2023 ਦਾ ਮੁਕਦਮਾ ਹੈ ਹੈਨਾ ਤਾਂ ਇਹ ਕਰੀਬ 2-3 ਸਾਲ ਸੇ ਐਕਟਿਵ ਹੈ ਬੰਦੇ ਹੁਣ ਦੂਜਾ ਬੰਦਾ ਤੁਸੀਂ ਦੇਖ ਸਕਦੇ ਹੋ ਦੂਸਰਾ ਇੱਕ ਹੋਰ ਬੰਦਾ ਅਸੀਂ ਰਾਉਂਡ ਅਪ ਕੀਤਾ ਹੈ ਫਗਵਾੜੇ ਦੇ ਵਿੱਚ ਇੱਕ ਚੋਰ ਹੈ ਜਿਨੇ 13-13 ਪ੍ਰੀਪੇ ਰਿਫਾਈਨਡ ghee ਕੀ ਚੋਰੀ ਕੀਤੀ ਹੈ 9 ਤੋਂ ਅਸੀਂ ਬਰਾਮਤ ਕਰ ਲਏ ਪਰ 4 ਇਹਨਾਂ ਨੇ ਕਿਤੇ ਵੇਚ ਦਿੱਤੇ ਤਾਂ ਇਸ ਤਰ੍ਹਾਂ ਦੀ ਮੁਹਿੰਮ ਅਸੀਂ ਕੰਟੀਨਿਊਸਲੀ ਚਲਾ ਰਹੇ ਹਾਂ ਤਾਂ ਕਿ ਜਿਹੜੇ ਬੰਦੇ ਹੈ ਨਾ ਜੋ ਸਨੇਚਰ ਹੈ ਚੋਰ ਹੈ ਰੋਬਰਸ ਐ ਡਕੋਇਡ ਸੇ ਅਸੀਂ ਇਹਨਾਂ ਤੇ ਥੱਲ ਪਾਈਏ ਔਰ ਪਬਲਿਕ ਨੂੰ ਇੱਕ ਸਿਕਿਉਰ ਮਾਹੌਲ ਦੇਈ ਤਾਂ ਕਿ ਉਹ ਬਾਜ਼ਾਰ ਮੇ ਆਪਣੀ ਸ਼ੋਪਿੰਗ ਔਰ ਜਿਹੜਾ ਵੀ ਉਹ ਰੋਜ਼ਮਰ ਦਾ ਕੰਮ ਹੈ ਉਹ ਕਰ ਸਕਣ ਆਪਨੇ ਠੀਕ ਹੈ ਜੇ ਚੋਰੀ